ਲਓ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਤੇ ਫਰੀਦਕੋਟ, ਤੇ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਦਰਸ਼ਨ ਕਰਾਉਣੇ ਆ। ਇਹ ਤਪ ਸਥਾਨ ਜੀ ਕੋਟਕਪੂਰਾ ਸ਼ਹਿਰ, ਬੀੜ ਸਿੱਖਾਂ ਵਾਲਾ ਪਿੰਡ, ਉੱਥੇ ਬਣਿਆ ਹੋਇਆ ਤੇ ਇੱਥੇ ਹਰ ਇੱਕ ਨੂੰ ਜਿਹੜਾ ਮੇਲਾ ਲੱਗਦਾ ਤੇ ਮੱਸਿਆਂ ਦੀ ਮੱਸਿਆ, ਏਕਮ ਦੀ ਏਕਮ। ਤੇ ਇਹ ਜਿਹੜਾ ਤਪ ਸਥਾਨ ਆ ਜੀ, ਇਹ ਸੰਧੂਆਂ ਦਾ ਜਿਹੜਾ ਗੋਤ ਆ ਜੀ, ਉਹਦੇ ਨਾਲ ਜੁੜਿਆ ਹੋਇਆ। ਸੰਧੂ ਇੱਥੇ ਆਉਂਦੇ ਆ ਤੇ ਇੱਥੇ ਆਪਣੇ ਮਿੱਟੀ ਕੱਢਦੇ ਆ ਪੁਰਖਿਆਂ ਦੀ। ਇਹ ਜਗ੍ਹਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਨਾਮ ਨਾਲ ਜਾਣੀ ਜਾਂਦੀ ਹੈ। ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਜੀ ਦੇ ਸਥਾਨ ਦੇ। ਲਓ ਜੀ, ਇਹ ਹੈਗਾ ਫਰੰਟ ਸਾਈਡ ਜੀ, ਆਪਾਂ ਖੜੇ ਆ ਫਰੰਟ ਸਾਈਡ। ਇਹ ਜਿਹੜੀ ਸੜਕ ਆਉਂਦੀ ਹੈ ਜੀ, ਇਹ ਕੋਟ ਤੋਂ ਤੇ ਫਰੀਦਕੋਟ ਤੋਂ ਆਉਂਦੀ ਹੈ ਜੀ, ਦੋਵਾਂ ਸਾਈਡ ਤੋਂ। ਇਹ ਜੰਗਲ ਦੇ ਵਿੱਚ ਜਿਹੜਾ ਵਸਿਆ ਹੋਇਆ, ਦੇਖੋ ਸਾਰੇ ਪਾਸੇ, ਚਾਰੇ ਪਾਸੇ ਜੰਗਲ ਹੀ ਜੰਗਲ ਆ। ਤੇ ਇੱਧਰ ਜਿਹੜਾ ਜਾਂਦਾ ਜੀ ਰਸਤਾ ਛੱਪੜ ਨੂੰ ਜਾਂਦਾ ਜੀ, ਜਿੱਥੇ ਮਿੱਟੀ ਕੱਢੀ ਜਾਂਦੀ ਹੈ ਵਗੈਰਾ। ਇਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਤੇ ਆਹ ਕਰੋ ਦਰਸ਼ਨ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਤਪ ਸਥਾਨ ਬੀੜ ਸਿੱਖਾਂ ਵਾਲਾ। ਤੇ ਆਏ ਤੁਹਾਨੂੰ ਕਰਾਉਣੇ ਆ ਅੰਦਰ ਦੇ ਦਰਸ਼ਨ। ਲਓ ਜੀ, ਇੱਥੇ ਹੀ ਦਾਰੂ ਚੜ੍ਹਦੀ ਆ, ਦਾਰੂ ਦਾ ਪ੍ਰਸ਼ਾਦ ਜਿਹੜਾ ਮਿਲਦਾ ਤੇ ਸੰਧੂਆਂ ਦਾ ਮੇਲਾ ਇੱਥੇ ਲੱਗ ਗਿਆ, ਹਰ ਇੱਕ ਨੂੰ ਲੱਗਦਾ ਜੀ। ਤੇ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ ਜਗ੍ਹਾ। ਤੇ ਇਹ ਕਿਸੇ ਨੇ ਵੀਰ ਨੇ ਗੱਡੀ ਚੜਾਈ ਆ ਸੁੱਖ ਪੂਰੀ ਹੋਣ ਤੇ ਹੀ। ਆ ਦੇਖੋ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ, ਸ਼੍ਰੀਮਤੀ ਸਿਮਰਨ ਕੌਰ ਸੰਧੂ, ਪਤਨੀ ਬਰਿੰਦਰ ਸਿੰਘ ਸੰਧੂ, ਪੁੱਤਰ ਸਿਆਣ ਸਿੰਘ ਸੰਧੂ, ਵਾਸੀ ਲੁਧਿਆਣਾ ਤੇ ਕੈਨੇਡਾ ਪਰਿਵਾਰ ਵੱਲੋਂ ਜੀ ਜਿਹੜਾ ਉੱਨੀ ਸਾਲ ਤੋਂ ਬਾਅਦ ਬੱਚਾ ਪੈਦਾ ਹੋਇਆ ਜੀ, ਉਹਨਾਂ ਦੀ ਖੁਸ਼ੀ ਦੇ ਵਿੱਚ ਤੇ ਸੁਖਨਾ ਸੁੱਖੀ ਸੀ, ਇੱਕ ਸਾਲ ਬਾਅਦ ਜਿਹੜਾ ਬੱਚਾ ਪੈਦਾ ਹੋਇਆ ਜੀ। ਇਹ ਸਕਾਰਪੀਓ ਗੱਡੀ ਚੜਾਈ ਹੈ ਜੀ ਤੇ ਅੱਸੀ ਹਜ਼ਾਰ ਰੁਪਈਆ ਜਿਹੜਾ ਦਾਨ ਕੀਤਾ ਜੀ। ਇੱਧਰ ਕਰਾਉਣੇ ਤੁਹਾਨੂੰ ਦਰਸ਼ਨ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ। ਲਓ ਜੀ, ਇਹ ਫਰੰਟ ਸਾਈਡ ਆ ਤੇ ਆਪਾਂ ਹੁਣ ਪੌੜੀਆਂ ਚੜ੍ਹ ਗਏ। ਇੱਧਰ ਦੇਖੋ, ਇਹ ਬਹੁਤ ਸੁੰਦਰ ਪਾਰਕ ਬਣੇ ਹੋਏ ਆ ਤੇ ਪੱਖੇ ਚੱਲੀ ਜਾਂਦੇ ਜੀ। ਦੇਖੋ ਇਹ ਹਾਲ ਆ ਜੀ। ਇੱਧਰ ਦੇਖੋ ਜੀ, ਕਿੰਨਾ ਸੁੰਦਰ ਦ੍ਰਿਸ਼ ਆ ਤੇ ਬਹੁਤ ਉੱਚਾ ਬਣਿਆ ਹੋਇਆ। ਸਾਰੇ ਪਾਸੇ ਦੇਖੋ ਜੰਗਲ ਹੀ ਜੰਗਲ ਆ। ਤੁਹਾਨੂੰ ਦਿਖਾਉਣੇ ਦੂਸਰੀ ਸਾਈਡ। ਲਓ ਜੀ, ਇੱਧਰ ਦੇਖੋ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਇਹ ਤਪ ਸਥਾਨ ਆ ਜੀ ਬਾਬਾ ਜੀ ਦਾ। ਦੇਖੋ ਜੀ, ਕਿੰਨਾ ਸੁੰਦਰ ਦੇਖੋ ਦ੍ਰਿਸ਼ ਆ, ਉੱਚੀ ਜਗ੍ਹਾ। ਤੇ ਇਹ ਦੇਖੋ ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਤੇ ਅੰਦਰ ਤੋਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਅੰਦਰ ਐਂਟਰ ਹੋ ਗਏ। ਇਹ ਬਾਬਾ ਜੀ ਦੀ ਤਸਵੀਰ ਲੱਗੀ ਹੋਈ ਆ। ਇੱਧਰ ਦੇਖੋ ਜੀ, ਇੱਥੇ ਲੋਕ ਮੱਥਾ ਟੇਕਦੇ ਜੀ। ਦੇਖੋ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਇੱਧਰ ਦੇਖੋ ਜੀ, ਬਾਬਾ ਜੀ ਦੀ ਤਸਵੀਰ ਜਿਹੜੀ ਬਣੀ ਹੋਈ ਆ। ਤੇ ਇੱਥੇ ਹੀ ਪ੍ਰਸ਼ਾਦ ਜਿਹੜਾ ਭੋਗ ਲੱਗਦਾ ਪ੍ਰਸ਼ਾਦ ਨੂੰ ਜੀ, ਤੁਹਾਨੂੰ ਦਿਖਾਉਣੇ ਆ। ਲੋਕ ਇੱਥੇ ਆ ਕੇ ਆਪਣੇ ਪ੍ਰਸ਼ਾਦ ਲਾਉਂਦੇ ਆ। ਦੇਖੋ ਜੀ, ਮੰਗਾਰੇ ਵਗੈਰਾ, ਨਿੰਮ ਵਗੈਰਾ ਚੜਾ ਰਹੇ ਲੋਕ। ਦੇਖੋ ਜੀ, ਬੱਤਾ ਬੱਚਾ ਪੈਦਾ ਹੋਇਆ ਜੀ। ਦੇਖੋ, ਬੱਚਾ ਪੈਦਾ ਹੋਣ ਦੀ ਖੁਸ਼ੀ 'ਚ ਬਾਬਾ ਜੀ ਦੇ ਆਏ ਆ ਪ੍ਰਸ਼ਾਦ ਚੜਾਉਣ। ਤੇ ਬਾਕੀ ਤੁਹਾਨੂੰ ਬਾਹਰ ਦਾ ਦਿਖਾਉਣਾ ਜੀ ਜੰਗਲ। ਲਓ ਜੀ, ਦੇਖੋ ਜੀ, ਬੱਚਾ ਪੈਦਾ ਹੋਇਆ ਤੇ ਸੁੱਖ ਨਾਲ ਸੁੱਖੀ ਸੀ ਪੂਰੀ ਹੋਈ ਹੈ ਅੱਜ ਪੂਰੀ। ਬਾਬਾ ਜੀ ਦੇ ਸਥਾਨ ਤੇ ਸ਼ੁਕਰਾਨਾ ਕਰਨ ਆਏ ਆ। ਦੇਖੋ ਜੀ, ਤੇ ਬਾਕੀ ਤੁਹਾਨੂੰ ਦਿਖਾਉਣੇ ਜੀ ਬਾਹਰ ਦਾ ਦ੍ਰਿਸ਼। ਦੇਖੋ ਜੀ, ਸਾਰੇ ਸਾਈਡਾਂ ਤੇ, ਸਾਰਿਆਂ ਸਾਈਡਾਂ ਤੇ ਜੰਗਲ ਹੀ ਜੰਗਲ ਆ। ਮਾਇਆ ਗੋਲਕ ਵਿੱਚ ਪਾਓ ਜੀ। ਇੱਧਰ ਦੇਖੋ ਜੀ, ਸਾਰੇ ਪਾਸੇ ਜੰਗਲ ਜੰਗਲ ਆ। ਤੇ ਸ਼ਾਮ ਨੂੰ ਇੱਥੇ ਪੰਛੀ ਬਹੁਤ ਆਉਂਦੇ ਆ, ਮੋਰ ਵਗੈਰਾ, ਹਿਰਨ ਵਗੈਰਾ, ਉਹ ਵੀ ਤੁਹਾਨੂੰ ਦਿਖਾਉਣੇ ਸ਼ਾਇਦ ਮਿਲ ਜਾਣ ਤਾਂ ਜੀ। ਦੇਖੀਏ, ਇੱਧਰ ਕਟਿੰਗ ਦਾ ਕੰਮ ਚੱਲ ਰਿਹਾ ਜੀ ਫੁੱਲਾਂ ਦਾ। ਦੇਖੋ, ਬਹੁਤ ਹੀ ਖੂਬਸੂਰਤ ਨਜ਼ਾਰਾ ਜੀ। ਚਾਰੇ ਪਾਸੇ ਬਾਰਾਂ ਤੇਰਾਂ ਸੌ ਕਿੱਲਾ ਜਿਹੜਾ ਹੈਗਾ ਜੰਗਲ ਆ ਜੀ, ਇਹ ਜੰਗਲ ਦੇ ਵਿੱਚ ਇਹ ਵਸਿਆ ਹੋਇਆ। ਦੇਖੋ ਜੀ, ਤੇ ਬਾਕੀ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਸੰਗਤਾਂ ਦੇ ਬਹਿਣ ਵਾਸਤੇ ਮੇਰਾ ਪੂਰਾ ਪ੍ਰਬੰਧ ਹੈ ਜੀ। ਦੇਖੋ ਇੱਧਰ ਪੂਰੀ ਛਾਂ ਸੰਘਣੀ। ਇੱਧਰ ਲੰਗਰ ਹਾਲ ਆ ਜੀ, ਇੱਧਰ ਵੀ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ। ਇੱਧਰ ਦਿਖਾਉਣੇ ਆ ਤੁਹਾਨੂੰ। ਦੇਖੋ, ਪੂਰਾ ਵਧੀਆ ਬਣਾਇਆ ਹੋਇਆ। ਦੇਖੋ ਜੀ, ਸਭ ਤੋਂ ਸੰਘਣੇ ਦਰਖਤ ਆ ਜੀ। ਇਹ ਪਾਰਕ ਆ ਗਿਆ ਜੀ। ਤੇ ਇੱਧਰ ਦੇਖੋ, ਸਾਰੇ ਪਾਸੇ ਜੰਗਲ ਹੀ ਜੰਗਲ ਆ, ਜਿਸ ਤੱਕ ਨਿਗਾਹ ਵੱਜਦੀ ਆ।
ਇੱਧਰ ਦੇਖੋ ਜੀ, ਇਹ ਲੰਗਰ ਹਾਲ ਆ ਜੀ। ਇਹ ਦੇਖੋ, ਇਹ ਬਣਿਆ ਹੋਇਆ ਪਾਰਕ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਦੇਖੋ। ਇਹ ਫੁੱਲਾਂ ਦੀ ਜਿਹੜੀ ਕਟਿੰਗ ਹੋਈ ਆ, ਕਟਿੰਗ ਕਰੀ ਜਾਂਦੇ ਆ ਹੋਰ। ਤੇ ਇੱਧਰ ਦੇਖੋ ਜੀ, ਸੰਗਤਾਂ ਦੇ ਬਹਿਣ ਵਾਸਤੇ ਦੇਖੋ ਬਣਾਇਆ ਹੋਇਆ। ਸ਼ਾਇਦ ਇੱਧਰ ਬੈਠੇ ਵੀ ਹੋਣਗੇ ਸੰਗਤਾਂ, ਤੁਹਾਨੂੰ ਦਿਖਾਉਣੇ ਸ਼ਾਇਦ। ਇੱਧਰ ਹੀ ਸਫਾਈ ਦਾ ਕੰਮ ਚੱਲੀ ਜਾਂਦਾ। ਦੇਖੋ ਇੱਧਰ ਸੰਗਤਾਂ ਜਿਹੜੀਆਂ ਸਫਾਈ ਇੱਧਰ ਕਰ ਗਈਆਂ ਸਫਾਈ, ਇੱਧਰਲੇ ਪਾਸੇ ਸੰਗਤਾਂ ਜਿਹੜੀਆਂ ਸਫਾਈ ਕਰੀ ਜਾਂਦੀਆਂ। ਦੇਖੋ ਟਰਾਲੀ ਖੜੀ ਹੋਈ ਹੈ। ਦੇਖੋ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਨੂੰ ਸਮਰਪਿਤ ਸਾਲਾਨਾ ਮਰਹਾਣੇ ਦਾ ਮੇਲਾ ਤੀਹ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ, ਬੀੜ ਸਿੱਖਾਂ ਵਾਲਾ, ਕੋਟਕਪੂਰਾ, ਨੇੜੇ ਕੋਟਕਪੂਰਾ। ਜੀ ਆਇਆਂ ਨੂੰ, ਲੱਖ ਲੱਖ ਵਧਾਈ ਹੋਵੇ। ਤੀਹ ਮਾਰਚ ਨੂੰ ਜੀ ਇਹ ਮੇਲਾ ਲੱਗਦਾ ਹਰ ਸਾਲ। ਇਹ ਦੇਖੋ ਸਫਾਈ ਵਗੈਰਾ ਦਾ ਕੰਮ ਚੱਲੀ ਜਾਂਦਾ ਜੀ। ਬਾਕੀ ਦਰਖਤ ਵੇਖੋ ਜੀ, ਕੁਦਰਤ ਵੇਖੋ ਜੀ, ਕੁਦਰਤ ਨੂੰ ਬਹੁਤ ਪਿਆਰ ਕਰਦੇ ਇਹ ਲੋਕ। ਇਹ ਆ ਜੀ ਨੀਂਹ ਪੱਥਰ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਡੇਰੇ ਵਿੱਚ ਨਵੇਂ ਪਾਰਕ ਦਾ ਨੀਂਹ ਪੱਥਰ ਮਾਣਯੋਗ ਸਰਦਾਰ ਦਰਸ਼ਨ ਸਿੰਘ ਸੰਧੂ ਡੀਐਸਪੀ ਗਿੱਦੜਬਾਹਾ ਜੀ ਨੇ ਮਿਤੀ ਸਤਾਰਾਂ ਨੌ ਦੋ ਹਜ਼ਾਰ ਇੱਕੀ ਨੂੰ ਆਪਣੇ ਕਰ ਕਮਲਾਂ ਨਾਲ ਜਿਹੜਾ ਜੀ ਪਾਰਕ ਦਾ ਉਦਘਾਟਨ ਕੀਤਾ ਸੀਗਾ ਜੀ ਸੰਗਤਾਂ ਵਾਸਤੇ। ਦੇਖੋ ਜੀ, ਇੱਧਰ ਸੰਗਤਾਂ ਵੀ ਫਿਰਦੀਆਂ ਜੀ, ਵਿੱਚ ਮੁੰਡਾ ਫਿਰਦਾ। ਤੇ ਪਾਰਕ ਦੇਖੋ ਜੀ ਕਿੱਡਾ ਘੈਂਟ ਬਣਾਇਆ। ਤੇ ਇੱਧਰ ਦੇਖੋ ਸਫਾਈ ਚੱਲੀ ਜਾਂਦੀ ਹੈ, ਕੰਡੇ ਵਗੈਰਾ ਖਿੱਲਰ ਜਾਂਦੇ ਜੀ ਤੇ ਉਹਨਾਂ ਨੂੰ ਸਾਫ਼ ਕਰੀ ਜਾਂਦੇ ਝਾੜੂ ਲਾ ਕੇ। ਤੇ ਇੱਧਰ ਤੁਹਾਨੂੰ ਦਿਖਾਉਣੇ ਜੀ ਮੋਰ ਹੋਣਗੇ, ਹਿਰਨ ਵਗੈਰਾ ਹੋਣਗੇ ਇੱਧਰ। ਇਹ ਸਾਰਾ ਜੰਗਲ ਆ ਜੀ, ਕਰੀ ਜਾਂਦੇ ਬਾਈ ਸਫਾਈ। ਦੇਖੋ ਪੰਛੀ ਦੇਖੋ ਜੀ ਇੱਧਰ ਆ ਬੈਠੇ ਜੀ, ਘੁੱਗੀਆਂ, ਗਟਾਰਾਂ।
ਇਹ ਸਾਰਾ ਜੰਗਲ ਹੈ ਜੀ, ਬਾਰਾਂ ਤੇਰਾਂ ਸੌ ਕਿੱਲਾ ਜੰਗਲੀ ਜੰਗਲਾ। ਇਹ ਆ ਗਿਆ ਜੀ ਜੰਡ ਆ ਗਈ, ਜੰਡ। ਇਹ ਜੰਡ ਦਾ ਦਰਖਤ ਹੈ ਜੀ, ਦੇਖੋ ਸਾਰੇ ਪੁਰਾਣੇ ਦਰਖਤ ਹੈ ਜੀ ਇਹ, ਇਹਨਾਂ ਨੇ ਸੰਭਾਲੇ ਹੋਏ ਆ। ਇੱਧਰ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ, ਸ਼ਾਇਦ ਮੋਰ ਹੋਣਗੇ। ਇਹ ਆ ਗਈ ਛੱਪੜ। ਇਹ ਦੇਖੋ ਜੀ ਕਿੰਨਾ ਖੂਬਸੂਰਤ ਨਜ਼ਾਰਾ ਜੀ। ਇੱਧਰ ਸ਼ਾਮ ਦੇ ਟਾਈਮ ਆਮ ਹੀ ਸ਼ੂਟਿੰਗਾਂ ਵਗੈਰਾ, ਰੀਲਾਂ ਵਗੈਰਾ ਲੋਕ ਬਣਾਉਣ ਆਉਂਦੇ ਇੱਥੇ। ਦੇਖੋ ਟੂਟੀਆਂ ਚੱਲੀ ਜਾਂਦੀਆਂ, ਪਾਣੀ ਚੱਲੀ ਜਾਂਦਾ ਤੇ ਦਰਖਤਾਂ ਨੂੰ ਜਿਹੜਾ ਪਾਣੀ ਦੀ ਕਮੀ ਪੂਰੀ ਹੋ ਰਹੀ ਹੈ। ਇਹ ਸਵੰਜਣਾ ਆ ਗਿਆ ਜੀ, ਉਹ ਬੋਹੜ ਆ ਗਿਆ ਜੀ, ਨਿੰਮ ਆ ਗਈ ਜੀ। ਉਹ ਦੇਖੋ ਜੀ, ਉਹ ਨਾ ਆਪਾਂ ਇਹਨਾਂ ਨੇ ਲਾਏ ਹੋਏ ਆ ਉਹ ਆਪਣੇ ਜਾਨਵਰਾਂ ਤੋਂ ਬੋਡੀਗਾਰਡ, ਸਿਕਿਉਰਿਟੀ ਗਾਰਡ ਖੜਾਏ ਹੋਏ ਆ। ਇਹਨਾਂ ਨੂੰ ਦੇਖ ਕੇ ਨਾ ਅੰਦਰ ਜਿਹੜੇ ਜਾਨਵਰ ਨਹੀਂ ਐਂਟਰ ਹੁੰਦੇ, ਕਿਉਂਕਿ ਇੱਥੇ ਜਨ ਜੰਗਲ ਹੈਗਾ ਜੀ ਤੇ ਜਾਨਵਰ ਬਹੁਤ ਰਹਿੰਦੇ ਇੱਥੇ। ਦੇਖੋ ਜੀ ਇਹ ਲਾਇਆ ਹੋਇਆ ਤੇ ਇੱਧਰ ਕੱਦੂਆਂ ਦੀਆਂ ਵੱਲਾਂ। ਦੇਖੋ ਇੱਕ ਉਹ ਖੜਾ ਚੌਂਕੀਦਾਰ ਆਪਣਾ ਤੇ ਇੱਕ ਉਦੋਂ ਪਰੇ ਖੜਾ ਜੀ, ਤੇ ਉਹ ਪਾਣੀ ਚੱਲੀ ਜਾਂਦਾ ਜੀ। ਇੱਧਰ ਵੀ ਦੇਖੋ ਸੰਗਤਾਂ ਦਾ, ਸੰਗਤਾਂ ਲਈ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਜੀ, ਟੂਟੀਆਂ ਵਗੈਰਾ ਚੱਲੀ ਜਾਂਦੀਆਂ। ਪ੍ਰਬੰਧ ਦੇਖੋ ਜੀ ਕਿੰਨਾ ਤਕੜਾ। ਲਓ ਜੀ ਪਾਣੀ ਦੇਖੋ ਚੱਲੀ ਜਾਂਦਾ ਆਟੋਮੈਟਿਕ, ਕੋਈ ਮੋਟਰ ਨਹੀਂ ਜੀ, ਕੁਛ ਨਹੀਂ ਇੱਥੇ। ਦੇਖੋ ਇੱਧਰ ਮੱਛੀਆਂ ਵਗੈਰਾ ਆ ਗਈਆਂ ਜੀ, ਬੱਤਖਾਂ ਵਗੈਰਾ। ਇੱਥੇ ਲੋਕ ਆਪਣੀ ਮਿੱਟੀ ਕੱਢਦੇ ਜੀ, ਹਰ ਇੱਕ ਨੂੰ ਸੰਧੂ ਤੇ ਚੋਗਾ ਇੱਥੇ ਪਾਓ ਜੀ। ਆਹ ਲਿਖਿਆ ਜੀ ਚੋਗਾ ਇੱਥੇ ਪਾਓ ਜੀ।
ਡਿੱਗੀ ਬਣਾਈ ਸਹੀ ਆ।
ਲਓ ਜੀ ਡਿੱਗੀ ਬਣਾਈ ਹੋਈ ਹੈ। ਤੇ ਇੱਧਰ ਦੇਖੋ ਜੀ, ਕਰੋ ਦਰਸ਼ਨ ਜੀ ਕੁਦਰਤ ਦੇ। ਸਾਫ ਸੁਥਰਾ ਮਾਹੌਲ ਹੈ, ਸਾਫ ਸੁਥਰੀ ਬਿਲਕੁਲ ਹਵਾ ਆਉਂਦੀ ਇੱਥੇ, ਕਿਉਂਕਿ ਆਕਸੀਜਨ ਦੀ ਜਿਹੜੀ ਫੁੱਲ ਆਪਾਂ ਨੂੰ ਮਿਲਦੀ ਹੈ ਇੱਥੇ, ਆਕਸੀਜਨ ਫੁੱਲ ਮਿਲਦੀ ਹੈ। ਦੇਖੋ ਟੂਟੀਆਂ ਚੱਲੀ ਜਾਂਦੀਆਂ ਪਾਣੀ। ਇੱਥੇ ਆਪਾਂ ਲੋਕ ਮਿੱਟੀ ਕੱਢਦੇ ਜੀ ਸੰਧੂ। ਦੇਖੋ ਜੀ ਇਹ ਸੰਧੂਆਂ ਦਾ ਮੇਲਾ ਵੱਜਦਾ ਜੀ। ਤੇ ਉਹ ਸਾਹਮਣੇ ਹੈਗਾ ਪੁਰਾਤਨ ਖੂਹ ਜੀ। ਇੱਧਰ ਵੀ ਮੋਟਰ ਚੱਲੀ ਜਾਂਦੀ ਹੈ।
ਮਸਲੇ ਵੀ ਹੋਣਗੇ।
ਮੱਛੀਆਂ ਤਾਂ ਹੋਣਗੀਆਂ। ਮੋਰ ਹੈ ਨਹੀਂ ਨਾ ਹਜੇ, ਸ਼ਾਮ ਨੂੰ ਨਿਕਲੇ ਨਹੀਂ ਬਾਹਰ ਹਨਾ। ਉਹ ਫਿਰਦੇ।
ਆ ਦੇਖੀ ਚੱਲ ਗਏ।
ਇਹ ਆਈ ਛੱਪੜ, ਇੱਥੇ ਮਿੱਟੀ ਕੱਢਦੇ ਸੰਧੂ। ਇੱਧਰ ਮੋਟਰ ਚੱਲੀ ਜਾਂਦੀ ਹੈ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ, ਦੇਖੋ ਪੰਛੀ ਬੈਠੇ ਆ। ਜੰਗਲੀ ਜੰਗਲ ਹੈ ਸਾਰੇ ਪਾਸੇ। ਚੱਪਲਾਂ ਨਹੀਂ ਪਾਈਆਂ, ਕੰਡੇ ਵੱਜ ਜਾਣਗੇ ਆਪਣੇ। ਆਹ ਦੇਖੋ ਦਰਖਤ ਦੇਖੋ, ਪਾਮ ਦੇ ਦਰਖਤ ਲਾਏ ਹੋਏ ਜੀ। ਤੇ ਮੋਟਰ ਚੱਲੀ ਜਾਂਦੀ ਹੈ। ਆਹ ਦੇਖੋ ਮੱਛੀਆਂ ਦੇਖੋ ਜੀ, ਮੱਛੀਆਂ ਬਗਤਾਂ। ਆਹ ਜੰਡ ਦੇਖੋ, ਜੰਡ ਪਿਆ। ਮੱਛੀਆਂ ਬਹੁਤ ਵੱਡੀਆਂ ਵੱਡੀਆਂ। ਇੱਧਰ ਦੇਖੋ, ਤੇ ਬਹੁਤ ਸੋਹਣੀ ਲੋਕੇਸ਼ਨ ਹੈ ਜੀ। ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਪੁਰਾਤਨ ਖੂਹ। ਇਹ ਹੈ ਜੀ ਖੂਹ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇੱਧਰ ਦੇਖੋ ਜੀ, ਇਹ ਬਣਾਇਆ ਹੋਇਆ ਸੰਗਤਾਂ ਦੇ ਜਾਣ ਲਈ ਰਸਤਾ ਬਣਾਇਆ ਹੋਇਆ, ਪੱਕਾ ਵਧੀਆ ਪ੍ਰਬੰਧ ਕੀਤਾ ਹੋਇਆ। ਜੰਗਲ ਹੀ ਜੰਗਲ ਆ ਦੇਖੋ। ਤੇ ਬਾਕੀ ਪੰਛੀ ਵਗੈਰਾ ਇੱਥੇ ਬਹੁਤ ਆਈ ਜਾਨਵਰ, ਹਿਰਨ ਹੋ ਗਏ, ਰੋਜ਼ ਹੋ ਗਈ, ਗੋਹਾ ਸੱਪ ਵਗੈਰਾ ਇੱਥੇ ਬਹੁਤ ਵੱਡੇ ਵੱਡੇ ਸੱਪ ਆ ਜੀ। ਜੰਗਲ ਹੀ ਜੰਗਲ ਆ ਜੀ। ਦੇਖੋ ਇੱਧਰ ਵੀ ਛੱਪੜ ਆ, ਉਹ ਫਿਰਦਾ ਹਿਰਨ ਕਿ ਸਿਹਾ ਸਿਹਾ ਉਹ ਭੱਜ ਗਿਆ, ਉਹ ਬਹਿ ਗਿਆ ਜਾ ਕੇ, ਚਲ ਗਿਆ ਭੱਜ ਕੇ ਡਰ ਕੇ।
ਕਿੱਥੇ ਆ?
ਦੇਖੋ ਜੀ, ਜੰਗਲੀ ਜੰਗਲਾਂ ਤੇ ਜੰਗਲ 'ਚ ਮੰਗਲ ਲਾਇਆ ਪਿਆ ਜੀ।
ਦੁਬਾਰਾ ਫੇਰ ਕੱਟ ਕਰਤੀ ਉਹ।
ਦੇਖੋ ਪੰਛੀ ਦੇਖੋ ਜੀ, ਸ਼ਾਮ ਦਾ ਟਾਈਮ ਆ ਤੇ ਇੱਧਰ ਤੁਹਾਨੂੰ ਦਿਖਾਉਣਾ ਜਿਹੜਾ ਖੂਹ ਬਣਾਇਆ ਹੋਇਆ। ਇੱਥੇ ਮੋਰ, ਸ਼ਾਇਦ ਅੱਗੇ ਜਾ ਕੇ ਆਪਾਂ ਨੂੰ ਮੋਰ ਵੀ ਮਿਲਣਗੇ।
ਕੰਡਾ ਨਾ ਮਰਾਣੀ
ਲਓ ਜੀ, ਇਹ ਬਣਾਇਆ ਖੂਹ, ਪੁਰਾਤਨ ਖੂਹ ਸੀਗਾ ਇੱਥੇ ਜੀ। ਇੱਥੇ ਸ਼ੂਟਿੰਗਾਂ ਵਗੈਰਾ ਆਮ ਹੀ ਚੱਲਦੀਆਂ ਰਹਿੰਦੀਆਂ ਜੀ। ਸਾਰੇ ਪਾਸੇ ਜੰਗਲੀ ਜੰਗਲ, ਸ਼ਾਇਦ ਮੋਰ ਵੀ ਹੋਣਗੇ। ਤੇ ਇੱਧਰ ਦੇਖੋ ਜੀ, ਜਗ੍ਹਾ ਦੇਖੋ, ਜਗ੍ਹਾ ਦੇ ਦਰਸ਼ਨ ਹੋ ਰਹੇ ਆਪਾਂ ਨੂੰ। ਜੰਗਲ ਦੇ ਵਿੱਚ ਬਣੀ ਹੋਈ ਹੈ ਇਹ। ਮੋਰ ਤਾਂ ਫਿਰਦੇ ਦੂਰ ਵਾਲੇ ਉਹ ਬੰਦੇ,
ਸੱਪ ਹੋਊਗਾ।
ਸੋ ਆਪਣਾ ਹੋਊਗਾ, ਮੱਛੀ ਆ, ਮੱਛੀਆਂ ਬਹੁਤ ਬੜੀਆਂ ਬੜੀਆਂ। ਲਓ ਜੀ, ਆਪਾਂ ਜੰਗਲ ਘੁੰਮਣ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਜੀ ਸਿੱਧਾ, ਤੁਹਾਨੂੰ ਦਿਖਾਵਾਂਗੇ ਲੰਗਰ ਹਾਲ ਵਗੈਰਾ ਜਾਂ ਜੋ ਵੀ ਉੱਥੇ ਬਾਬਾ ਜੀ ਦੇ ਬਣੇ ਹੋਏ ਆ। ਤੇ ਚੱਲਦੇ ਆਪਾਂ ਲੰਗਰ ਹਾਲ। ਲਓ ਜੀ, ਜੰਗਲ ਘੁੰਮਣ ਤੋਂ ਬਾਅਦ ਆਪਾਂ ਫੇਰ ਆਪਾਂ ਦੁਬਾਰਾ ਵਾਪਸ ਆ ਗਏ ਹਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਅਸਥਾਨ ਤੇ। ਤੇ ਦੇਖੋ ਜੀ ਪਾਰਕ ਵਗੈਰਾ, ਦੇਖੋ ਜੀ ਫੁੱਲ ਵਗੈਰਾ ਵਧੀਆ ਲੱਗੇ ਹੋਏ ਆ, ਪੂਰੀ ਛਾਂ ਜੀ। ਤੇ ਗਰਮੀ ਦਾ ਟਾਈਮ ਹੈ ਜੀ ਦੇਖੋ, ਤੇ ਸ਼ਾਮ ਦਾ ਟਾਈਮ ਹੈ, ਇੱਥੇ ਬਿਲਕੁਲ ਗਰਮੀ ਨਹੀਂ ਲੱਗਦੀ। ਦੇਖੋ ਜੀ, ਦਰਖਤ ਬਹੁਤ ਜ਼ਿਆਦਾ ਹੋਣ ਦੇ ਕਾਰਨ ਇੱਥੇ ਗਰਮੀ ਨਹੀਂ ਲੱਗਦੀ, ਠੰਡੀ ਹਵਾ ਆਉਂਦੀ ਦੇਖੋ ਪੂਰੀ। ਤੇ ਆਪਾਂ ਫੇਰ ਆ ਗਏ ਹਾਂ ਬਾਬਾ ਜੀ ਦੇ ਸਥਾਨ ਤੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਲੰਗਰ ਹਾਲ ਦਿਖਾਉਣੇ ਆ।
ਇੱਧਰ ਦੇਖੋ ਜੀ, ਇਹ ਕਟਿੰਗ ਵਗੈਰਾ ਚੱਲੀ ਜਾਂਦੀ ਫੁੱਲਾਂ ਦੀ ਤੇ ਫੁੱਲਾਂ ਨੂੰ ਵਧੀਆ ਸਜਾਇਆ ਜਾ ਰਿਹਾ, ਡਿਜ਼ਾਈਨਦਾਰ ਫੁੱਲ ਬਣਾਏ ਜਾ ਰਹੇ ਆ। ਦੇਖੋ ਜੀ, ਇੱਧਰ ਬਣਾਏ ਹੋਏ ਆ, ਆ ਦੋ ਤਿੰਨ ਇੱਧਰ ਬਣਾਤੇ। ਤੇ ਬਾਕੀ ਤੁਸੀਂ ਇੱਧਰ ਦੇਖੋ ਜੀ, ਪਾਰਕਿੰਗ ਦਾ, ਫੁੱਲਾਂ ਦਾ, ਬਗੀਚੀ ਦਾ ਵਗੈਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ, ਫੁੱਲ ਵਧੀਆ। ਤੇ ਇਹ ਬਾਹਰ ਜਾਣ ਦਾ ਰਸਤਾ, ਅੰਦਰ ਜਾਣ ਦਾ ਰਸਤਾ ਜੀ। ਲਓ ਜੀ, ਇਹ ਆ ਗਈ ਬਰਤਨ ਇੱਥੇ ਸਾਫ਼ ਵਗੈਰਾ ਹੁੰਦੇ ਆ। ਆਰਾਮ ਘਰ ਆ ਗਿਆ ਤੇ ਠੰਡਾ ਜਲ ਪੀਣ ਨੂੰ ਵਧੀਆ ਜੀ। ਦੇਖੋ ਇੱਧਰ ਬਾਥਰੂਮ ਵਗੈਰਾ ਬਣਿਆ ਤੇ ਇੱਧਰ ਤੁਹਾਨੂੰ ਦਿਖਾਉਣਾ ਇਹ ਬਾਥਰੂਮ ਅੰਡਰਗਰਾਉਂਡ। ਇਹ ਆਰਾਮ ਘਰ ਬਣਾਇਆ ਜੀ ਆਪਾਂ ਸੰਗਤਾਂ ਦੇ ਮੇਲੇ ਵੇਲੇ ਆਰਾਮ ਕਰਨ ਵਾਸਤੇ। ਦੇਖੋ ਅੰਡਰਗਰਾਉਂਡ ਆ ਵੀ ਬਹੁਤ ਵਧੀਆ ਸਾਰਾ। ਇਹ ਹੈਗਾ ਜੀ ਲੰਗਰ ਹਾਲ ਤੇ ਅੱਜ ਸੰਗਤ ਨਾ ਹੋਣ ਕਰਕੇ ਲੰਗਰ ਹਾਲ ਬੰਦ ਹੈ ਜੀ, ਮੇਲੇ ਵਾਲੇ ਦਿਨ ਫੁੱਲ ਚੱਲਦਾ ਜੀ। ਤੇ ਇਹ ਦੇਖੋ ਜੀ ਬਾਥਰੂਮ ਵਗੈਰਾ ਆ ਗਈ, ਉੱਪਰ ਵੀ ਹਾਲ ਬਣਿਆ। ਲਓ ਜੀ, ਹੁਣ ਆਪਾਂ ਵਾਪਸੀ ਕਰ ਰਹੇ ਹਾਂ ਤੇ ਕਰ ਲਏ ਬਾਬਾ ਜੀ ਦੇ ਦਰਸ਼ਨ। ਤੇ ਹੁਣ ਦੇਖੋ ਇੱਧਰ ਪੈਗ ਵਗੈਰਾ ਲਾ ਰਹੇ ਇੱਥੇ, ਪ੍ਰਸ਼ਾਦ ਜਿਹੜਾ ਦਾਰੂ ਦਾ ਹੀ ਲੱਗਦਾ ਜੀ। ਦੇਖੋ ਜੀ, ਤੇ ਪੈਗ ਲਾਈ ਜਾਂਦੇ ਜੀ ਦੇਖੋ। ਤੇ ਹੁਣ ਆਪਾਂ ਕਰਦੇ ਹਾਂ ਵਾਪਸੀ ਤੇ ਟਾਈਮ ਹੋ ਗਿਆ ਆਪਣਾ ਜੀ। ਇਹ ਹੈਗਾ ਜੀ ਮੇਨ ਗੇਟ ਤੇ ਇੱਧਰ ਹੈਗਾ ਰਸਤਾ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਬਹੁਤ ਬਹੁਤ ਧੰਨਵਾਦ ਜੀ।